ਪਿਛਲੇ ਕਈ ਦਿਨਾਂ ਤੋਂ ਭਾਰਤ ਅਤੇ ਪਾਕਿਸਤਾਨ ਦੀ ਜੰਗ ਨੂੰ ਲੈ ਕੇ ਮਾਹੌਲ ਤਣਾਅਪੂਰਨ ਬਣਿਆ ਹੋਇਆ। ਜੇਕਰ ਸੰਗਰੂਰ ਦੀ ਗੱਲ ਕਰ ਲਈਏ ਤਾਂ ਸੰਗਰੂਰ ਦੇ ਵਿੱਚ ਵੀ ਬੀਤੀ ਰਾਤ ਬਲੈਕ ਆਊਟ ਕਰ ਦਿੱਤਾ ਗਿਆ ਸੀ, ਪਰ ਜੰਗ ਨੂੰ ਦੇਖਦੇ ਹੋਏ ਕਰਿਆਨੇ ਦੀਆਂ ਜੋ ਦੁਕਾਨਾਂ ਨੇ, ਸਟੋਰ ਨੇ, ਕਰਿਆਨਾ ਸਟੋਰ, ਉਹਨਾਂ ਦੇ ਵਿੱਚ ਭੀੜ ਦੇਖਣ ਨੂੰ ਮਿਲ ਰਹੀ ਆ ਅਤੇ ਲੰਮੀਆਂ ਕਤਾਰਾਂ ਦੇਖਣ ਨੂੰ ਮਿਲ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ, ਤੁਹਾਡੇ ਨਾਲ ਅਸੀਂ ਤਸਵੀਰ ਸਾਂਝੀ ਕਰ ਰਹੇ ਹਾਂ, ਸੰਗਰੂਰ ਦੀ ਤਸਵੀਰ ਆ, ਜਿੱਥੇ ਭਾਰਤ ਅਤੇ ਪਾਕਿਸਤਾਨ ਦੀ ਜੋ ਜੰਗ ਦਾ ਮਾਹੌਲ ਬਣਿਆ ਹੋਇਆ, ਸਥਿਤੀ ਤਣਾਅਪੂਰਨ ਬਣੀ ਹੋਈ ਆ। ਉਸ ਨੂੰ ਲੈ ਕੇ ਜੋ ਕਰਿਆਨੇ ਦੀਆਂ ਦੁਕਾਨਾਂ ਨੇ ਉਸ ਦੇ ਉੱਪਰ ਜੋ ਲੰਮੀਆਂ ਕਤਾਰਾਂ ਨੇ ਜਾਂ ਫਿਰ ਭੀੜ ਕਹਿ ਲਈਏ, ਉਹ ਦਿਖਾਈ ਦੇ ਰਹੀ ਆ। ਕਿਤੇ ਨਾ ਕਿਤੇ ਜੋ ਲੋਕ ਨੇ ਉਹਨਾਂ ਦੇ ਅੰਦਰ ਸਹਿਮ ਆ, ਡਰ ਦਾ ਮਾਹੌਲ ਆ। ਉਹਨਾਂ ਨੂੰ ਅਜਿਹਾ ਪ੍ਰਤੀਤ ਹੁੰਦਾ ਕਿ ਸ਼ਾਇਦ ਜੇਕਰ ਜੰਗ ਲੱਗਦੀ ਆ ਤਾਂ ਜੋ ਖਾਣ ਪੀਣ ਦਾ ਸਮਾਨ ਆ, ਬਾਜ਼ਾਰ ਵੀ ਬੰਦ ਹੋ ਜਾਣਗੇ, ਦੁਕਾਨਾਂ ਵੀ ਬੰਦ ਹੋ ਜਾਣਗੀਆਂ। ਪਰ ਲਗਾਤਾਰ ਸਰਕਾਰ ਅਤੇ ਪ੍ਰਸ਼ਾਸਨ ਦੇ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੇਕਰ ਅਜਿਹਾ ਕੁਝ ਹੁੰਦਾ ਵੀ ਆ ਤਾਂ ਘਬਰਾਉਣ ਦੀ ਲੋੜ ਨਹੀਂ, ਦੁਕਾਨਾਂ ਆਮ ਵਾਂਗੂ ਖੁੱਲ੍ਹੀਆਂ ਰਹਿਣਗੀਆਂ, ਸਭ ਕੁਝ ਮਿਲੇਗਾ, ਚਾਹੇ ਉਹ ਪੈਟਰੋਲ ਡੀਜ਼ਲ ਹੋਵੇ ਜਾਂ ਫਿਰ ਪਰਚੂਨ ਹੋਵੇ। ਲਗਾਤਾਰ ਜੋ ਪਬਲਿਕ ਆ ਉਹਨਾਂ ਨੂੰ ਮਿਲੇਗੀ। ਪਰ ਜੇਕਰ ਲੋਕਾਂ ਦੀ ਗੱਲ ਕਰ ਲਈਏ ਤਾਂ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਜੋ ਡਰ ਆ, ਡਰ ਨੂੰ ਦੇਖਦੇ ਹੋਏ ਲੰਮੀਆਂ ਕਤਾਰਾਂ ਸੰਗਰੂਰ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਲੰਮੀਆਂ ਕਤਾਰਾਂ ਸੰਗਰੂਰ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਬੀਬੀਆਂ ਵੀ ਖੜੀਆਂ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਕੀ ਨਾਮ ਬੀਬੀ?
ਕਿਰਨ।
ਕਿਰਨ, ਤੁਸੀਂ ਸੌਦਾ ਲੈਣ ਆਏ ਹੋ?
ਹਾਂਜੀ ਵੀਰ ਜੀ।
ਡਰ ਦਾ ਅੰਦਰ ਡਰ ਆ ਕਿ ਵੀ?
ਡਰ ਤਾਂ ਨਹੀਂ ਹੈ ਵੀ ਥੋੜਾ ਇਹ ਹੈ ਵੀ ਜਬ ਮਾਹੌਲ ਖਰਾਬ ਹੋ ਗਿਆ ਵੀ ਥੋੜੀ ਦਿੱਕਤ ਹੋ ਜਾਣੀ ਹੈ ਰਾਸ਼ਨ ਪਾਣੀ ਨੂੰ, ਹੋਰ ਤਾਂ ਕੋਈ ਚਲੋ ਬੈਠੇ ਆ ਮੋਦੀ ਸਾਹਿਬ ਵਧੀਆ ਆਪਣਾ।
ਜੀ ਬਿਲਕੁਲ, ਬੀਬੀ ਦਾ ਕਹਿਣਾ ਕਿ ਜੇਕਰ ਮਾਹੌਲ ਖਰਾਬ ਹੁੰਦਾ ਤਾਂ ਥੋੜੀ ਬਹੁਤ ਦਿੱਕਤ ਆ ਸਕਦੀ ਆ ਘਰ ਦੇ ਖਾਣੇ ਦੇ ਵਿੱਚ, ਪਰ ਹੋਰ ਕੁਝ ਵੀ ਨਹੀਂ। ਕੀ ਨਾਮ ਹੈ?
ਕਮਲ।
ਕਿ ਅੱਜ ਲਿਸਟ ਲੈ ਕੇ ਆਏ ਹੋ, ਕੀ ਮਨ ਦੇ ਵਿੱਚ ਡਰ ਚੱਲ ਰਿਹਾ?
ਕਹਿ ਰਹੇ ਨੇ ਬੰਦ ਹੋਏਗਾ ਸਭ ਕੁਝ, ਡਰ ਦੇ ਮਾਰੇ ਆ ਗਏ।
ਇਸ ਕਰਕੇ ਲੰਮੀ ਲਿਸਟ ਬਣਾ ਲਈ ਵੀ 2 ਮਹੀਨੇ ਦਾ ਲੈ ਜਾਈਏ।
2 ਮਹੀਨਿਆਂ ਦਾ।
2 ਮਹੀਨੇ ਲੈਣਾ ਹੈ?
ਹਾਂਜੀ ਹਾਂਜੀ।
ਪਰ ਸਰਕਾਰ ਕਹਿੰਦੀ ਘਬਰਾਉਣ ਦੀ ਲੋੜ ਨਹੀਂ, ਤੁਹਾਨੂੰ ਸਭ ਕੁਝ ਮਿਲੇਗਾ।
ਆਪਣੇ ਅੰਦਰ ਮਨ ਡਰ ਜਾਂਦਾ ਹੈਗਾ, ਤਾਂ ਕਰਕੇ ਲੈਣਾ ਹੈ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਬੇਸ਼ੱਕ ਪ੍ਰਸ਼ਾਸਨ ਸਰਕਾਰ ਦੇ ਵੱਲੋਂ ਆਸ਼ਵਾਸਨ ਦਿੱਤਾ ਜਾ ਰਿਹਾ, ਪਰ ਜੋ ਲੋਕ ਨੇ ਉਹਨਾਂ ਦੇ ਮਨ ਦੇ ਅੰਦਰ ਡਰ ਆ ਵੀ ਜੇਕਰ ਮਾਹੌਲ ਖਰਾਬ ਹੁੰਦਾ ਤਾਂ ਜੋ ਖਾਣ ਪੀਣ ਵਾਲੀਆਂ ਚੀਜ਼ਾਂ ਨੇ ਉਹ ਨਹੀਂ ਮਿਲਣਗੀਆਂ ਇਹਨਾਂ ਨੂੰ, ਸ਼ਾਇਦ ਇਹ ਵੀ ਹੈ ਕਿ ਬਾਜ਼ਾਰ ਵੀ ਬੰਦ ਹੋ ਜਾਣਗੇ। ਹੋਰ ਵੀਰਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਵੀ ਉਹ ਕਿਸ ਤਰ੍ਹਾਂ ਦੇਖਦੇ ਨੇ। ਕੀ ਨਾਮ ਵੀਰੇ?
ਰਾਜਕੁਮਾਰ।
ਰਾਜ, ਸੌਦਾ ਲੈਣਾ ਹੈ, ਬੜੀ ਭੀੜ ਲੱਗੀ ਹੋਈ ਆ, ਕਾਰਨ ਕੀ ਲੱਗਦਾ?
ਸਰ, ਜਿਹੜੇ ਕਾਰਨ ਨੇ ਹੁਣ ਸਿਚੁਏਸ਼ਨ ਜਿਹੜੀ ਬਣੀ ਹੋਈ ਹੈ, ਜੰਗ ਦੀ ਬਣੀ ਹੋਈ ਆ, ਉਹਦਾ ਸਿਚੁਏਸ਼ਨ ਦੇ ਅਕੋਰਡਿੰਗ ਤਾਂ ਸੌਦਾ ਵਗੈਰਾ ਸਾਰਾ ਕੁਝ ਆਪਾਂ ਨੂੰ ਸਟਾਕ ਕਰਨਾ ਚਾਹੀਦਾ। ਉਸ ਕਰਕੇ ਜਿਹੜੇ ਜ਼ਰੂਰਤ ਦੀਆਂ ਚੀਜ਼ਾਂ ਨੇ ਉਹ ਆਪਾਂ ਨੂੰ ਬਹੁਤ ਜ਼ਰੂਰੀ ਨੇ, ਇਸ ਲਈ ਆਪਣਾ ਜੋ ਵੀ ਹੈਗਾ ਸਮਾਨ ਘਰੇ ਲੈ ਜਾਣਾ ਜ਼ਰੂਰੀ ਹੈ ਜੀ।
ਰਾਜ, ਸਰਕਾਰ ਅਤੇ ਪ੍ਰਸ਼ਾਸਨ ਕਹਿ ਰਿਹਾ ਲਗਾਤਾਰ ਵੀ ਡਰਨ ਦੀ ਲੋੜ ਨਹੀਂ, ਅਸੀਂ ਨਾਲ ਹਾਂ, ਅਸੀਂ ਤਾਂ ਕਰੋਨਾ ਸਮੇਂ ਵੀ ਰਾਸ਼ਨ ਮੁੱਕਣ ਨਹੀਂ ਦਿੱਤਾ।
ਕਹਿਣ ਦੀਆਂ ਗੱਲਾਂ ਨੇ, ਗਰਾਊਂਡ ਲੈਵਲ ਜ਼ੀਰੋ ਹੈ ਅਤੇ ਉੱਪਰਲੇ ਲੈਵਲ 'ਚ ਅਲੱਗ ਚੀਜ਼ ਹੈ, ਜਿਹੜੀ ਆਪਣੀ ਸੱਚਾਈ ਉਹ ਅਲੱਗ ਹੈ।
ਕਿੰਨੇ ਮਹੀਨੇ ਦਾ ਸੌਦਾ ਲੈਣਾ ਹੈ?
ਸਰ, ਮਹੀਨੇ ਦਾ ਤਾਂ ਲੱਗ ਹੀ ਗਿਆ, 15-20 ਦਿਨ ਦਾ ਤਾਂ ਚਾਹੀਦਾ ਹੀ ਹੈ। ਉਸ ਅਕੋਰਡਿੰਗ 10-15 ਦਿਨ ਦਾ ਚਾਹੀਦਾ ਹੀ ਚਾਹੀਦਾ।
ਬਿਲਕੁਲ, ਵੀਰ ਦਾ ਕਹਿਣਾ ਕਿ 10-15 ਦਿਨ ਦਾ ਘੱਟੋ ਘੱਟ ਘਰ ਦੇ ਵਿੱਚ ਸੌਦਾ ਚਾਹੀਦਾ ਹੀ ਚਾਹੀਦਾ। ਕਹਿੰਦੇ ਨੇ ਕਿ ਸਰਕਾਰ ਅਤੇ ਪ੍ਰਸ਼ਾਸਨ ਗੱਲਾਂ ਹੋਰ ਕਰਦੇ ਨੇ, ਪਰ ਜੇਕਰ ਗਰਾਊਂਡ ਜ਼ੀਰੋ ਦੀ ਗੱਲ ਕੀਤੀ ਜਾਵੇ ਤਾਂ ਸਥਿਤੀ ਕੁਝ ਹੋਰ ਨਜ਼ਰ ਆਉਂਦੀ ਹੈ। ਵੀਰ ਨਾਲ ਗੱਲ ਕੀ ਨਾਮ ਵੀਰੇ?
ਕਰੋ ਸੀਗਾ।
ਬਿਲਕੁਲ, ਵੀਰ ਕਹਿੰਦੇ ਵੀ ਨਹੀਂ ਗੱਲ ਕਰ ਸਕਦੇ। ਤਾਂ ਇੱਥੇ ਹੋਰ ਵੀ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਭੀੜ ਲੱਗੀ ਹੋਈ ਆ, ਪਰਚੂਨ ਵਾਲੀ ਕਰਿਆਨੇ ਵਾਲੀ ਦੁਕਾਨ ਆ। ਗੱਲ ਕਰ ਇਹ ਸੰਗਰੂਰ ਦੇ ਲੋਕਾਂ ਦੇ ਨਾਲ ਗੱਲ ਕੀਤੀ ਆ ਜੋ ਕਰਿਆਨੇ ਵਾਲੀ ਦੁਕਾਨ ਦੇ ਉੱਤੇ ਆਪਣੇ ਜ਼ਰੂਰਤ ਦਾ ਜੋ ਸਮਾਨ ਆ, ਜੋ ਰਾਸ਼ਨ ਆ, ਉਹ ਲੈਣ ਆਏ ਨੇ। ਪਰ ਲੋਕਾਂ ਦਾ ਕਹਿਣਾ ਕਿ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਆ, ਇਸ ਤੋਂ ਡਰਦੇ ਹੋਏ ਲੋਕ ਕਈ ਕਈ ਮਹੀਨੇ ਦਾ ਇਸ ਦੁਕਾਨ ਦੇ ਉੱਤੋਂ ਰਾਸ਼ਨ ਲੈ ਕੇ ਜਾ ਰਹੇ ਨੇ। ਪਰ ਕਈਆਂ ਦਾ ਕਹਿਣਾ ਬੇਸ਼ੱਕ ਸਰਕਾਰ ਅਤੇ ਪ੍ਰਸ਼ਾਸਨ ਲੱਖ ਦਾਅਵੇ ਕਰਦੇ ਨੇ, ਪਰ ਗਰਾਊਂਡ ਜ਼ੀਰੋ ਦੀ ਹਕੀਕਤ ਕੁਝ ਹੋਰ ਆ। ਇਸ ਕਰਕੇ ਉਹ ਰਾਸ਼ਨ ਆਪਣੇ ਘਰੇ ਇਕੱਠਾ ਕਰ ਰਹੇ ਨੇ ਕਿ ਜੇਕਰ ਕੋਈ ਅਜਿਹੀ ਸਥਿਤੀ ਬਣਦੀ ਆ ਤਾਂ ਆਪਣਾ ਅਤੇ ਆਪਣੇ ਪਰਿਵਾਰ ਦਾ ਢਿੱਡ ਤਾਂ ਭਰ ਸਕਦੇ ਨੇ। ਕੈਮਰਾਮੈਨ ਮੋਹਿਤ ਦੇ ਨਾਲ ਹਰਜੀਤ ਸਿੰਘ ਸਿੱਧੂ, Hindxpress TV, Sangrur.